ਨਹੀਂ ਪਕਾਈਆਂ ਰੋਟੀਆਂ ਅਜੇ, ਤੰਨੂ ਨੂੰ ਖਵਾਈਆਂ ਬਸ ਪਕਾ ਕੇ। ਮੈਂ ਕਿਹਾ ਚੱਲ ਬਾਥੂ ਤੋੜ ਲਾਂ, ਫਿਰ ਪਾਣੀ ਲਾਉਣਾ ਹੈ, ਫਿਰ ਗਿੱਲਾ ਹੋ ਜਾਏਗਾ ਲਸਣ।
ਮੈਨੂੰ ਸ਼ਾਇਦ ਹੁਣੇ ਜਾਣਾ ਨਾ ਪਿਆ।
ਕਿੱਥੇ?
ਬੰਦੀ ਨਹੀਂ ਕਹਿਣਾ ਹੁਣ। ਦੂਰ ਹੀ ਰਹਿ, ਅੱਗੇ ਨਾ ਭੱਜੀ ਆ, ਮੈਂ ਮੂੰਹ ਚ ਫੜ ਦੇ।
ਕੀ ਕਰਦੀ ਪਈ ਐ?
ਸਾਗ ਬਣਾਵਾਂਗੇ।
ਅੱਛਾ, ਸਿਆਲ ਵਾਲਾ ਖਾਣਾ ਹੈ।
ਸਾਰੀ ਵੱਢ ਲਾ।
ਤੇ ਹੋਰ ਹੈਗੀ ਕਿੰਨੀ ਕੁ ਹੈ? ਕੁਛ ਉਧਰੋਂ ਲੈ ਆਵਾਂਗੇ, ਥੋੜੀ ਵੱਢ ਲੈ।
ਇਹਨੇ ਹੋ ਜਾਣਾ ਪਾਣੀ ਲਾ ਕੇ ਵਾਧੂ। ਚੱਲ ਬਸ ਕਰ।
ਅਸੀਂ ਚੱਲੇ ਹਾਂ ਸਾਗ ਲੈਣ ਚਾਚੀ ਦੇ ਘਰੋਂ।
ਚਾਚੀ ਕੇ ਘਰੋਂ ਥੋੜਾ ਜਿਹਾ ਅਸੀਂ ਅੱਗੋਂ ਲਿਆਂਦਾ ਸੀ, ਵੈਸੇ ਆਪਣਾ ਇੱਥੇ ਵੀ ਹੈਗਾ, ਸਾਹਮਣੇ ਵਿਖਾਉਣੀ ਆ ਤੁਹਾਨੂੰ ਵਾਧੂ ਸਾਗ ਤੇ। ਉਹ ਮੋਟਰ ਤੋਂ ਲਿਆਈਆਂ ਸੀ ਅਸੀਂ ਕੱਲ ਸਾਗ, ਉਹ ਮੋਟਰ, ਇਸ ਮੋਟਰ ਤੋਂ, ਇਹ ਇਸ ਮੋਟਰ ਤੋਂ। ਆ ਵੀ ਸਾਰਾ ਬਰਸੀਨ ਆ, ਆ ਵੀ ਸਾਰਾ ਬਰਸੀਨ ਆ, ਵੀ ਆਪਣਾ ਬਰਸੀਨ ਆ, ਉੱਥੇ ਵੀ ਬਰਸੀਨ।
ਤਿੰਨ ਕਿੱਲੇ।
ਤਿੰਨ ਕਿੱਲੇ ਚਾਚੇ ਨੇ ਐਤਕੀ ਬਰਸੀਨ ਲਾਇਆ, ਦੋ ਕਿੱਲੇ ਚਾਚੇ ਦੇ ਮੁੰਡੇ ਨੇ ਲਾਇਆ। ਆ ਸਾਡਾ ਥੋੜਾ ਜਿਹਾ ਇੱਥੇ ਆ, ਬਾਕੀ ਸਾਡਾ ਸਾਰਾ ਉੱਥੇ ਆ। ਦੇਖੋ ਸਾਗ ਤੇ ਬਹੁਤ ਸੋਹਣਾ। ਆਪਾਂ ਇੱਥੋਂ ਨਾ ਤੋੜ ਦਈਏ ਕਿ ਖਾਦ ਪਾਈ ਆ ਕਰਕੇ ਕ- ਖਾਦ ਪਾਈ ਕਰਕੇ ਕਹਿੰਦੇ ਸੀ ਇੱਥੋਂ ਨਾ ਤੋੜਿਓ, ਅਸੀਂ ਨਹੀਂ ਤੋੜਿਆ, ਅਸੀਂ ਉੱਪਰੋਂ ਤੋੜ ਕੇ ਲਿਆਏ। ਦੇਖੋ ਸਾਗ ਤਾਂ ਬਹੁਤ ਵਧੀਆ। ਇੱਥੋਂ ਹੁਣ ਵੱਢਣਾ ਸਟਾਰਟ ਕੀਤਾ ਹੈਗਾ ਹਨਾ, ਬਹੁਤ ਸੋਹਣਾ ਖੜਾ ਸਾਗ। ਤੇ ਖਾਦ ਪਾਈ ਕਰਕੇ ਕਹਿੰਦੇ ਨਾ ਤੋੜੋ, ਹੁਣ ਤਾਂ ਖਾਦ ਖੁਰ ਗਈ ਹੈ ਸਾਰੀ ਹਨਾ।
ਦੇਖੋ, ਆਹ ਘਰ 'ਚ ਹੀ ਲੱਗਿਆ ਸਾਡੇ ਇੱਧਰ। ਚਾਚੇ ਦੇ ਮੁੰਡੇ ਚਲੇ ਗਏ ਨੇ ਇੱਥੋਂ, ਉਹ ਰਹਿੰਦੇ ਨੇ। ਦੇਖੋ ਕਿੱਡੀ ਕਿੱਡੀ ਪਾਲਕ ਹੈ ਅੰਬਾਲੇ। ਚਾਚੀ ਨੇ ਲਾ ਕੇ ਗਈ ਹੋਈ ਹੈ ਸਾਗ ਵਾਧੂ।
ਉਹਦੇ ਚ ਹੀ ਬਣ ਗਿਆ ਬਸ।
ਹੂੰ।
ਇਹ ਉੱਥੋਂ ਵਾਲਾ।
ਆਹੋ, ਇਹ ਪਰਲੇ ਟਾਲੇ ਵਾਲਾ।
ਇਹ ਵੀ ਇੰਨਾ ਗੰਦਾ ਕੋਈ ਨਹੀਂ ਹੈਗਾ ਹਨਾ?
ਨਾ, ਇਹ ਨਹੀਂ ਗੰਦਾ, ਇਹਨੂੰ ਤਾਂ ਪਾਣੀ ਪੂਣੀ ਵੀ ਨੀ ਲੱਗਾ।
ਉਹਦੇ ਚ ਥੋੜਾ ਥੋੜਾ ਧੋ ਧੋ ਕੇ ਕੱਢ ਦੇ।
ਹਮ।
ਮੈਂ ਕਿਹਾ ਹਰੇ ਦੀ ਕੋਈ।
ਹੁਣ ਸਾਗ ਧੋਵਾਂਗੇ।
ਰੱਖ ਲੈ ਕੇ ਥੋੜਾ ਜਿਹਾ ਨਾ ਵੇਲ ਰੱਖਿਆ ਜਾਏਗਾ, ਉਦੋਂ ਜ਼ਿਆਦਾ ਧੋਲਾ ਹੋ ਗਿਆ।
ਹਾਂ, ਲੇਟ ਨਹੀਂ ਫਿਰ ਬਣਦਾ, ਤਿੰਨ ਤਿੰਨ ਕੁ ਘੰਟੇ ਤਾਂ ਲੱਗਦੇ ਹੀ ਆ ਹਨਾ।
ਉਹ ਤਿੰਨ ਘੰਟੇ ਤਾਂ ਇਹਦੇ ਚ ਤਾਂ ਵੱਧ ਨਹੀਂ, ਜ਼ਿਆਦਾ ਨਹੀਂ ਰਿੰਨਣਾ ਹੈਗਾ ਤਿੰਨ ਤਾਂ। ਇਹ ਲੋਕੀ ਤਾਂ ਪੰਜ ਛੇ ਘੰਟੇ ਰਿੰਨਦੇ ਹੁੰਦੇ ਨੇ। ਮੇਰਾ ਲਾਲ ਸੂਟ ਦੇ ਵਿੱਚ ਚਮਕਾ ਮਾਰੇਗਾ।
ਹੂੰ। ਮਾਰੇਗਾ ਚੌਂਕਾ।
ਹਨਾ ਕੂੜਾ ਕੂੜਾ ਅੱਛਾ, ਵਾਧੂ ਹੋ ਗਈ ਪਾਲਕ ਮੇਥਰੇ।
ਹੋਰ ਸਾਰੇ ਤੋੜਤੇ ਨੇ ਜਿਹੜੇ ਹੈਗੇ ਸੀ ਵੱਡੇ ਵੱਡੇ।
ਭੁਰਜੀ ਤੇ ਖਾਣੀ ਨਹੀਂ, ਖਾਣਾ ਤੇ ਸਾਗ ਚ ਹੀ ਨਹੀਂ। ਤੇ ਖੁਸ਼ੀ ਜਨ ਮਗਰੋਂ ਖਾਣਗੇ ਸਾਗ ਪਾਕਿਸਤਾਨ ਦਾ।
ਹੂੰ, ਉਹ ਤਾਂ ਪਾਕਿਸਤਾਨ। ਮੈਂ ਆਪਦੇ ਚੁੱਲ੍ਹੇ ਵੀ
ਪਰ ਫੇਮਸ ਹੋ ਜਾਵਾਂਗੇ, ਹੋਰ ਕੀ ਹੋ ਜਾਏਗਾ? ਸਾਡਾ ਕਿਹੜਾ ਟਾਂਗਾ ਸੜਕ ਤੋਂ ਲਾ ਲੇਗੀ। ਖਲੋ ਜਾ, ਹਾਂ, ਬਲ ਤਾਂ ਲੈਂਦੇ, ਤੂੰ ਤਾਂ ਪਹਿਲਾਂ ਹੀ ਲੱਗ ਗਈ।
ਅੱਗ ਬਾਲ।
ਭਾਵੇਂ ਵਿੰਗਾ ਭਾਵੇਂ ਸਿੱਧਾ ਹੈ ਆਪਣਾ।
ਮੱਕੀ ਦਾ ਆਟਾ ਲੈ ਕੇ ਆਵਾਂਗੇ, ਨਾਲੇ ਨਾਲੇ ਲਿਆਵਾਂਗੇ।
ਕੀ? ਅੱਛਾ।
ਹਾਂ।
ਚਲ।
ਨਹੀਂ ਕਹਿਣਾ।
ਵਾਹ, ਲੈ ਸਾਗ ਤਾਂ ਐਨ ਆਪੇ ਘੁੱਟਿਆ ਪਿਆ।
ਮੈਂ ਤਾਂ ਤੈਨੂੰ ਆਖਿਆ ਸੀ ਕਿ ਪਾਣੀ ਪੂਣਾ ਘੁੱਟ ਕੇ ਪਾ ਮਾੜਾ ਜਿਹਾ।
ਜੇ ਇਹਦੇ ਚ ਪਾਣੀ ਪਾਣਾ ਹੋਇਆ ਤਾਂ ਗਰਮ ਕਰਕੇ ਫਿਰ ਪਾ ਲਾਂਗੇ, ਕਿਉਂਕਿ ਫਿਰ ਨਾ ਥੋੜਾ ਜਿਹਾ ਜਦੋਂ ਇਸ ਤਰ੍ਹਾਂ ਸਖਤ ਜਿਹਾ ਹੁੰਦਾ, ਘੁੱਟਦਾ ਵਧੀਆ।
ਹੂੰ ਹੂੰ ਤਾਂ ਮੈਂ ਜਿਵੇਂ ਪਾਣੀ ਪਾਤਾ ਨਾ,
ਲੂਣ ਪੂਰਾ ਪਾਇਆ।
ਉਹ ਤਾਂ ਦੇਖਣਾ ਹੀ ਪਏਗਾ।
ਹੂੰ ਹੂੰ ਆ ਗਿਆ ਪਾਪਾ। ਫੁੱਲ ਤੇ ਆ ਤੇ ਘੱਟ ਜਾਣ ਚੱਲਦਾ ਮੈਂ, ਠੀਕ ਹੈ।
ਹੂੰ ਹੂੰ ਠੀਕ ਹੈ, ਨਹੀਂ ਕਰੋ ਜਾਂ ਸਾਫ ਜਿਹਾ ਕਰਨ ਵਾਲਾ ਹੋ ਗਿਆ।
ਅੱਛਾ, ਲਓ ਜੀ, ਇੱਧਰ ਆਪਣਾ ਸਾਗ ਆ ਜਿਹੜਾ ਘੁੱਟ ਕੇ ਐਨ ਤਿਆਰ ਆ ਬਿਲਕੁਲ। ਦੇਖੋ ਤੁਸੀਂ, ਮਹਿੰਦੀ ਵਰਗਾ। ਇਹਨੂੰ ਆਪਾਂ ਸਖਤ ਰੱਖ ਕੇ ਘੋਟਿਆ, ਅੱਲਣ ਵਿੱਚ ਆਪਾਂ ਪਾ ਲਿਆ ਤੇ ਘੋਟਣ ਤੋਂ ਬਾਅਦ ਚ ਇਹਨੂੰ ਆਪਾਂ ਪਤਲਾ ਕਰਨਾ। ਜਿੰਨਾ ਤੁਸੀਂ ਰੱਖਣਾ ਉਹਨਾਂ ਵੀ, ਜਿਹੋ ਜਿਹਾ ਕੋਈ ਖਾਂਦਾ ਉਵੇਂ ਦਾ ਆਪਾਂ ਰੱਖ ਲਾਂਗੇ। ਹੁਣ ਇੱਧਰ ਪਾਣੀ ਇਹਦੇ ਚ ਆਪਾਂ ਗਰਮ ਕਰਕੇ ਪਾਉਣਾ ਤੇ ਪਾਣੀ ਆਪਾਂ ਗਰਮ ਰੱਖ ਦਿੱਤਾ। ਜਦੋਂ ਇਹ ਉਬਾਲਾ ਖਾ ਗਿਆ ਪਾਣੀ, ਫਿਰ ਆਪਾਂ ਪਾਵਾਂਗੇ ਸਾਗ ਦੇ ਵਿੱਚ ਤੇ ਉਸ ਤੋਂ ਬਾਅਦ ਚ ਲਾਵਾਂਗੇ ਤੜਕਾ ਸਾਗ ਨੂੰ, ਨਾਲ ਬਣਾਵਾਂਗੇ ਆਪਾਂ ਮੱਕੀ ਦੀ ਰੋਟੀ। ਹਾਂ, ਇਹ ਕੀ ਕਰਦਾ ਪਿਆ?
ਸਾਗ ਮਿਕਸ ਕਰਨ ਦੇ ਆ।
ਤੜਕਾ ਲਾ ਦਿੱਤਾ ਈ?
ਹੋਰ।
ਹੁਣ ਡੋਲ ਨਾ ਦੇ ਕਿਤੇ, ਡੋਲ ਕੇ ਰੱਖ ਦੇ, ਤੜਕਾ ਖਿਲਾਰ ਦੇ।
ਤੜਕਾ ਖਿਲਾਰ ਦੇ।
ਨਹੀਂ ਦੋ।
ਸਾਗ ਨੂੰ ਤੜਕਾ ਲਾ ਦਿੱਤਾ ਈ?
ਹੋਰ।
ਸਿਆਣਾ ਫਿਰ ਵੀ।
ਤੇ ਹੋਰ।
ਸਾਗ ਨੂੰ ਤੜਕਾ ਲਾ ਕੇ ਰੋਟੀਆਂ ਖਾ ਕੇ ਫਟਾਫਟ ਫਿਰ ਬੁਝਾਰਤਾਂ ਬੁੱਝਣੀਆਂ ਹੈ।
ਹਾਂ, ਹੋਰ ਫਿਰ ਉਹਦੀ ਮਜ਼ਾਕ ਤਾਂ
ਮੱਕੀ ਦੀਆਂ ਰੋਟੀਆਂ ਖਾਧੀਆਂ ਹੋਈਆਂ, ਬੁਝਾਰਤਾਂ ਦੇ ਜਵਾਬ ਛੇਤੀ ਛੇਤੀ ਦੇ ਦੇਣੇ ਨੇ ਆਪਾਂ ਅੱਜ।
ਤੇ ਹੁਣ ਧਨੀਆ ਨਹੀਂ ਪਾਇਆ ਆਪਾਂ ਹਨਾ। ਹਰਾ ਸਾਗ ਬਹੁਤ ਵਧੀਆ ਬਣਿਆ, ਮਲਾਈ ਵਰਗਾ।
ਪਾਇਆ ਤੇ ਹੈ।
ਆਪਣੇ ਸਾਗ।
ਲਓ ਜੀ, ਬਿਲਕੁਲ ਆਪਾਂ ਪੁਰਾਣੇ ਤਰੀਕੇ ਦੇ ਨਾਲ ਸਾਗ ਬਣਾਇਆ। ਸਾਗ ਆਪਣਾ ਐਨ ਵਧੀਆ ਬਣ ਕੇ ਤਿਆਰ ਹੋ ਗਿਆ। ਆਪਾਂ ਤੜਕਾ ਲਾ ਲਿਆ ਤੇ ਹੁਣ ਆਪਾਂ ਸਰਵ ਕਰਦੇ ਹਾਂ। ਬਹੁਤ ਜ਼ਿਆਦਾ ਵਧੀਆ ਸਾਗ ਬਣਿਆ ਹੈ, ਗਰਮ ਗਰਮ ਸਾਗ ਆ।
ਲਓ ਜੀ, ਆਪਣਾ ਸਰੋਂ ਦਾ ਸਾਗ ਤੇ ਮੱਕੀ ਦੀ ਰੋਟੀ ਬਣ ਕੇ ਬਿਲਕੁਲ ਤਿਆਰ ਹੈ ਜੀ। ਆ ਜਾਓ ਜੀ, ਸਾਰੇ ਖਾ ਲਓ।